ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਖਰਾਬ ਹੋ ਚੁੱਕੀ ਹੈ ਕਿ ਹੁਣ ਗਲਤ ਕੰਮ ਕਰਨ ਵਾਲਿਆਂ ਨੂੰ ਕਿਸੇ ਦਾ ਵੀ ਖੌਫ ਨਹੀਂ ਹੈ। ਇੱਦਾਂ ਦਾ ਹੀ ਕੁਝ ਵੇਖਣ ਨੂੰ ਮਿਲਿਆ ਪਠਾਨਕੋਟ ਦੇ ਜੁਗਿਆਲ ਰੋਡ ਤੇ, ਜਿੱਥੇ ਕਿ ਜੰਗਲਾਤ ਵਿਭਾਗ ਵੱਲੋਂ ਵਨ ਮਾਫੀਆ ਤੇ ਨੱਥ ਪਾਉਣ ਦੇ ਲਈ ਨਾਕਾਬੰਦੀ ਕੀਤੀ ਗਈ ਸੀ। ਇਸੇ ਦੌਰਾਨ ਇੱਕ ਗੱਡੀ ਜੋ ਕਿ ਕੱਟੇ ਹੋਏ ਖੈਰ ਦੀਆਂ ਲੱਕੜੀਆਂ ਨਾਲ ਭਰੀ ਹੋਈ ਸੀ, ਜਦ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਹਨੇ ਗੱਡੀ ਭਜਾ ਲਈ, ਜਿਸ ਤੋਂ ਬਾਅਦ ਜੰਗਲਾਤ ਵਿਭਾਗ ਦੇ ਰੇਂਜ ਅਫਸਰ ਨੇ ਆਪਣੇ ਸਾਥੀਆਂ ਸਣੇ ਉਸ ਦਾ ਪਿੱਛਾ ਕਰਨਾ ਸ਼ੁਰੂ ਕੀਤਾ ਅਤੇ ਜੰਗਲਾਤ ਮਾਫੀਆ ਵੱਲੋਂ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਤੇ ਹਮਲਾ ਕਰ ਦਿੱਤਾ ਗਿਆ ਅਤੇ ਰੇਂਜ ਅਫਸਰ ਨੂੰ ਵੀ ਤੇਜ਼ਧਾਰ ਹਥਿਆਰਾਂ ਦੇ ਨਾਲ ਜ਼ਖਮੀ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਹਵਾਈ ਫਾਇਰ ਵੀ ਜੰਗਲਾਤ ਮਾਫੀਆ ਵੱਲੋਂ ਕੀਤਾ ਗਿਆ ਅਤੇ ਰੇਂਜ ਅਫਸਰ ਦੀ ਗੱਡੀ ਦੇ ਸ਼ੀਸ਼ੇ ਵੀ ਭੰਨ ਦਿੱਤੇ ਗਏ। ਉੱਥੇ ਹੀ ਜ਼ਖਮੀ ਹੋਏ ਰੇਂਜ ਅਫਸਰ ਨੂੰ ਸਰਕਾਰੀ ਹਸਪਤਾਲ ਵਿਖੇ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਅਤੇ ਪੁਲਿਸ ਪ੍ਰਸ਼ਾਸਨ ਨੂੰ ਇਸ ਦੀ ਸ਼ਿਕਾਇਤ ਕਰ ਦਿੱਤੀ ਗਈ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਕਰਦੇ ਹੋਏ ਰੇਂਜ ਅਫਸਰ ਨੇ ਦੱਸਿਆ ਕਿ ਉਹਨਾਂ ਵੱਲੋਂ ਨਾਕਾਬੰਦੀ ਕੀਤੀ ਗਈ ਸੀ, ਜਿਸ ਦੌਰਾਨ ਉਹਨਾਂ ਦੇ ਉੱਪਰ ਕੁਝ ਲੋਕਾਂ ਨੇ ਹਮਲਾ ਕੀਤਾ ਜੋ ਕਿ ਖੈਰ ਦੇ ਦਰਖਤ ਲੈ ਕੇ ਜਾ ਰਹੇ ਸਨ। ਉਹਨਾਂ ਨੇ ਕਿਹਾ ਕਿ ਇਸ ਪੂਰੇ ਮਾਮਲੇ ਦੀ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਗਈ ਹੈ।
ਆਪਾਂ ਜੀ, ਮੇਰਾ ਨਾਮ ਵਰਿੰਦਰਜੀਤ ਸਿੰਘ ਹੈ ਜੀ, ਮੈਂ ਰੇਂਜ ਅਫਸਰ ਪਠਾਨਕੋਟ ਤੈਨਾਤ ਹਾਂ ਜੀ ਇੱਥੇ। ਰਾਤ ਨੂੰ ਜੀ ਅਸੀਂ ਨਾਕਾ ਲਗਾਇਆ ਹੋਇਆ ਸੀਗਾ defence road, Madhopur defence road 'ਤੇ। ਇੱਕ ਗੱਡੀ ਆਈ ਹੈ ਜੀ ਮਹਿੰਦਰਾ ਕੈਂਪਰ ਪਿਕਅਪ, ਤੇ ਉੱਥੇ ਐਕਚੁਅਲੀ ਖੈਰ ਖੂਰ ਚੋਰੀ ਹੁੰਦੇ ਸੀ। ਸਾਨੂੰ ਸ਼ੱਕ ਸੀ ਕਿ ਗੱਡੀ 'ਚ ਖੈਰ ਨੇ। ਅਸੀਂ ਉਹਨਾਂ ਨੂੰ ਕਿ ਰੋਕਣ ਦੀ ਕੋਸ਼ਿਸ਼ ਕੀਤੀ ਕਿ ਗੱਡੀ ਰੋਕ ਕੇ ਗੱਡੀ ਚੈੱਕ ਕਰਾ ਦਿਓ ਸਾਨੂੰ, ਪਰ ਉਹ ਰੋਕਣ ਦੀ ਬਜਾਏ ਉਹਨੇ ਸਾਡੇ 'ਤੇ ਗੱਡੀ ਚੜ੍ਹਾ ਤੀ ਜੀ। ਅਸੀਂ ਬਾਅਦ 'ਚ ਗੱਡੀ ਦਾ ਪਿੱਛਾ ਕਰਦੇ ਉਹਨਾਂ ਦਾ ਕਿਲੋਮੀਟਰ ਪਿੱਛੇ ਗਏ ਆ ਜੀ। ਅੱਗੇ ਜਾ ਕੇ ਉਹਨੇ ਆਪਣੇ ਦਸ ਪੰਦਰਾਂ ਬੰਦੇ ਪਹਿਲਾਂ ਹੀ ਉੱਥੇ ਬੁਲਾ ਲਏ ਹੋਏ ਸੀਗੇ ਜੀ। ਤੇ ਜਦੋਂ ਉਹਨਾਂ ਨੇ ਗੱਡੀ ਰੋਕੀ ਆ, ਅਸੀਂ ਵੀ ਆਪਣੀ ਗੱਡੀ ਰੋਕੀ ਆ, ਤੇ ਬਾਅਦ ਵਿੱਚ ਉਹਨਾਂ ਨੇ ਸਾਡੇ 'ਤੇ ਹਮਲਾ ਕਰਤਾ ਜੀ ਦਸ ਪੰਦਰਾਂ ਬੰਦਿਆਂ ਨੇ ਜੀ। ਤੇ ਸਿਰ 'ਚ ਮੇਰੇ ਸਰ ਉਹਨਾਂ ਨੇ ਕੋਈ ਕਿਰਪਾਨ ਜਾਂ ਰਾਡ ਵਗੈਰਾ ਮਾਰਿਆ ਜੀ, ਤੇ ਬਾਂਹ 'ਤੇ ਵੀ ਸਰ ਮੈਂ ਬਚਾਅ ਕੀਤਾ ਆਪਣਾ ਬੜੀ ਮੁਸ਼ਕਲ ਉੱਥੋਂ ਜੀ ਜਾਨ ਛਡਾ ਕੇ ਆਪਾਂ ਦੌੜਿਆਂ ਜੀ। ਦੋ ਢਾਈ ਵਜੇ ਦੀ ਗੱਲ ਆ ਸਰ ਇਹ।
ਇਸ ਝਗੜੇ 'ਤੇ ਤੁਸੀਂ ਇਕੱਲੇ ਘਾਇਲ ਹੋਏ?
ਹਾਂਜੀ, ਮੈਂ ਇਕੱਲਾ ਹੀ ਘਾਇਲ ਹੋਇਆ ਜੀ।
ਤੇ ਇਹਦੀ ਸ਼ਿਕਾਇਤ ਕੀਤੀ ਕਿਤੇ?
ਹਾਂਜੀ ਸਰ, ਸ਼ਾਹਪੁਰ ਕੰਡੀ ਥਾਣੇ 'ਚ ਵਨ ਵਨ ਟੂ 'ਤੇ ਕਾਲ ਕੀਤੀ ਸੀ ਰਾਤ ਨੂੰ।